ਕਾਹਨੂੰਵਾਨ ਪੁਲਿਸ ਵੱਲੋਂ ਚੋਰ ਗਰੋਹ ਦੇ ਦੋ ਮੈਂਬਰ ਕਾਬੂ, ਰਾਤ ਸਮੇਂ ਟਿਊਬਵੈੱਲ ਮੋਟਰਾਂ ਅਤੇ ਟਰਾਂਸਫਾਰਮਰਾਂ ਦਾ ਕਰਦੇ ਸਨ ਤੇਲ ਚੋਰੀ। ਗੁਰਦਾਸਪੁਰ ਦੇ ਥਾਣਾ ਕਾਹਨੂੰਵਾਨ ਦੇ ਅਧੀਨ ਆਉਂਦੇ ਪਿੰਡ ਲੱਧੂਪੁਰ ਵਾਸੀਆਂ ਨੇ ਰਾਤ ਸਮੇਂ ਬੇੜ ਇਲਾਕੇ ਵਿੱਚ ਚੋਰ ਗਰੋਹ ਦੇ ਦੋ ਮੈਂਬਰਾਂ ਨੂੰ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਿਸਾਨ ਆਗੂ ਨੇ ਦੱਸਿਆ ਕਿ ਬੀਤੀ ਰਾਤ ਕਿਸਾਨਾਂ ਵੱਲੋਂ ਖੇਤਾਂ ਵਿੱਚ ਟਿਊਬਵੈੱਲ ਮੋਟਰਾਂ ਦੀਆਂ ਚੋਰੀਆਂ ਰੋਕਣ ਲਈ ਲਗਾਏ ਗਏ ਪਹਿਰੇ ਦੌਰਾਨ ਇੱਕ ਚੋਰ ਗਰੋਹ ਨੂੰ ਕਾਬੂ ਕੀਤਾ ਗਿਆ ਹੈ, ਜਦਕਿ ਹਨੇਰੇ ਦਾ ਫਾਇਦਾ ਚੁੱਕਦੇ ਹੋਏ ਕੁਝ ਚੋਰ ਮੋਟਰਸਾਈਕਲ ਲੈ ਕੇ ਮੌਕੇ ਤੋਂ ਫਰਾਰ ਹੋ ਗਏ। ਫਿਲਹਾਲ ਫੜੇ ਗਏ ਚੋਰਾਂ ਨੂੰ ਪੁਲਿਸ ਹਵਾਲੇ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਚੋਰ ਗਰੋਹ ਦੇ ਮੈਂਬਰ ਰਾਤ ਦੇ ਸਮੇਂ ਕਿਸਾਨਾਂ ਦੀਆਂ ਟਿਊਬਵੈੱਲ ਮੋਟਰਾਂ ਅਤੇ ਟਰਾਂਸਫਾਰਮਰਾਂ ਚੋਂ ਤੇਲ ਚੋਰੀ ਕਰਦੇ ਸਨ, ਜਿਸ ਨਾਲ ਇਲਾਕੇ ਦੇ ਕਿਸਾਨ ਕਾਫੀ ਪਰੇਸ਼ਾਨ ਅਤੇ ਦੁਖੀ ਸਨ।
ਇਹ ਸਾਰਾ ਹੀ ਪੀੜਤ ਸੀਗਾ ਵੀ ਜਦੋਂ ਵੀ ਅਹ, ਕੋਈ ਵੀ ਸੀਜ਼ਨ ਆਉਂਦਾ ਸੀਗਾ, ਭਾਵੇਂ ਉਹ ਝੋਨੇ ਦਾ ਹੋਵੇ ਤੇ ਭਾਵੇਂ ਕਣਕ ਦਾ ਹੋਵੇ, ਤੇ ਜਿਹੜੇ ਪਹਿਲਾਂ ਮੋਟਰਾਂ ਚੋਰੀ ਹੁੰਦੀਆਂ ਝੋਨੇ ਦੇ ਟਾਈਮ ਦੇ ਉੱਤੇ, ਤੇ ਫਿਰ ਆ ਹੁਣ ਜਿਹੜਾ ਸੀਜ਼ਨ ਸ਼ੁਰੂ ਹੋਣਾ ਤੇ ਇਹਦੇ ਵਿੱਚ ਤੇਲ ਜਿਹੜਾ ਵਾ ਉਹ ਜਿਹੜਾ ਵਾ ਕੱਢ ਲੈਂਦੇ ਆ, ਤੇ ਜ- ਜਿਹੜੇ ਟਰਾਂਸਫਾਰਮ ਜਿਹੜੇ ਜਿਹੜੇ ਤੇਲ ਜਿਹੜੇ ਕੱਢ ਲੈਂਦੇ, ਜਦੋਂ ਟਰਾਂਸਫਾਰਮ ਤੋਂ ਤੇਲ ਨਿਕਲ ਜਾਂਦਾ ਵਾ, ਉਹ ਤੋਂ ਬਾਅਦ ਤੇਲ ਨਹੀਂਗਾ ਪੈਂਦਾ, ਟਰਾਂਸਫਾਰਮਰ ਜਿਹੜਾ ਵਾ ਬਦਲਣਾ ਪੈਂਦਾ।
ਜੀ ਜੀ।
ਲੋਕਾਂ ਨੇ ਪਨੀਰੀਆਂ ਬੀਜੀਆਂ, ਲੋਕਾਂ ਨੇ ਪਨੀਰੀਆਂ ਬੀਜੀਆਂ, ਪੱਠੇ ਬੀਜੇ, ਸਾਰੇ ਸੁੱਕਣ ਡਏ ਆ। ਤੇ ਪਰ ਬੜੀ ਵੱਡੀ ਮੁਸ਼ੱਕਤ ਦੇ ਨਾਲ ਲੋਕਾਂ ਨੇ ਆਪਣੇ ਤੌਰ ਤੇ, ਕਿਸਾਨਾਂ ਨੇ ਜਿਹੜੇ ਸੀਗੇ ਪਹਿਰੇ ਲਾ ਕੇ, ਰਾਤ ਪਹਿਰੇ ਲਾ ਕੇ ਤੇ ਮੱਛਰ ਲੜਾ ਕੇ, ਤੇ ਰਾਤ ਜਿਹੜੇ ਆ ਬੰਦੇ ਜਿਹੜੇ ਘੱਟੋ ਘੱਟ ਦਸ ਪੰਦਰਾਂ ਬੰਦੇ ਸੀ, ਜਿਹਦੇ ਵਿੱਚ ਮੋਟਰਸਾਈਕਲਾਂ ਤੇ ਆਏ ਸੀਗੇ, ਜਿਨ੍ਹਾਂ ਨੇ ਸਾਰਾ ਕੋਈ ਰੈਕੀ ਕੀਤੀ ਸੀਗੀ, ਉਹ ਤੇ ਭੱਜ ਗਏ। ਪਰ ਜਿਹੜੀ ਗੱਡੀ ਦੇ ਵਿੱਚ ਤੇਲ ਜਿਹੜਾ ਸੀਗਾ ਖੜਨਾ, ਲੋਡ ਕਰਨਾ ਸੀ ਜਿਹੜਾ ਸੀਗਾ, ਉਹਦੇ ਵਿੱਚ ਕੈਨ ਤੇ ਵਗੈਰਾ ਵਗੈਰਾ ਜੋ ਸਮਾਨ ਸੀਗਾ ਉਸ ਵਕਤ ਦਾ, ਉਹ ਸਾਰਾ ਜਿਹੜਾ ਬਰਾਮਦ ਕੀਤਾ। ਤੇ ਰਾਤ ਨੂੰ ਜਿਹੜਾ ਵਾ ਇਹ ਤਕਰੀਬਨ ਬਾਰਾਂ ਸਾਢੇ ਬਾਰਾਂ ਵਜੇ ਦੇ ਕਰੀਬ ਜਿਹੜੇ ਉਹ ਬੰਦੇ ਜਿਹੜੇ ਫੜੇ ਗਏ। ਪੁਲਿਸ ਨੂੰ ਸੂਚਿਤ ਕੀਤਾ ਗਿਆ ਕਾਹਨੂੰਵਾਨ ਦੀ ਨੂੰ, ਤੇ ਕਾਹਨੂੰਵਾਨ ਦੀ ਪੁਲਿਸ ਨੇ ਬੰਦੇ ਜਿਹੜੇ ਰਾਤ ਇੱਥੇ ਲੈ ਆਂਦੇ ਸੀ ਥਾਣੇ। ਹੁਣ ਇਹ ਜਿੰਨੇ ਵੀ ਸਾਡੇ ਪੰਚ ਤੇ ਸਰਪੰਚ ਵਗੈਰਾ ਤੇ ਜਿਹੜੇ ਕਿਸਾਨ ਵਾ ਜਿਹੜੇ, ਉਹ ਸਾਰੇ ਇੱਥੇ ਅੱਜ ਪਹੁੰਚੇ ਆ। ਕੋਟਲੀ ਤੋਂ ਵੀ, ਕੋਟਲੀ ਹਰਚੰਦਾ ਤੋਂ ਵੀ, ਚੱਕ ਤੋਂ ਵੀ, ਸੱਲੋਪੁਰ ਤੋਂ ਵੀ ਤੇ ਲਾਧੂਪੁਰ ਤੋਂ ਵੀ ਤੇ ਘੂਕਲਾ ਜਿਹੜਾ ਇਹ ਇਹ ਪਿੰਡ ਦੇ ਲੋਕ ਜਿਹੜੇ ਆ, ਇਹ ਸਾਰੇ ਜਿਹੜੇ ਇੱਥੇ ਪਹੁੰਚੇ ਆ। ਬਾਕੀ ਬੇਟ ਦੇ ਬੰਦੇ ਜਿਹੜੇ ਆ ਉਹ ਵੀ ਆ ਰਹੇ ਆ, ਉਹ ਲੇਟ ਪਤਾ ਨਹੀਂ ਕਿਸ ਤਰ੍ਹਾਂ ਹੋ ਗਏ ਆ, ਉਹਨਾਂ ਨੇ ਵੀ ਇੱਥੇ ਪਹੁੰਚਣਾ ਸੀਗਾ। ਸਾਰੇ ਹੀ ਆਪਾਂ ਪੀੜਤ ਵਾਂ, ਸਾਰੇ ਆਪਾਂ ਇਨਸਾਫ ਦੀ ਮੰਗ ਕਰਦੇ ਆ, ਜਿਹਦੇ ਵਿੱਚ ਐਸਐਚਓ ਕੁਲਵਿੰਦਰ ਸਿੰਘ ਨੇ ਬੜਾ ਵਧੀਆ ਡੀਲ ਕਰਕੇ ਉਹਨਾਂ ਨੇ ਕਿਹਾ ਵੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਜਿਹੜਾ ਵਾ ਨਿਤਾਰ ਦਵਾਂਗੇ। ਚਾਰ ਵਜੇ ਦਾ ਜਿਹੜਾ ਵਾ ਉਹਨਾਂ ਨੇ ਸਮਾਂ ਦਿੱਤਾ ਵਾ। ਚਾਰ ਵਜੇ ਤੋਂ ਪਹਿਲਾਂ ਜਿਹੜੀ ਇਨਵੈਸਟੀਗੇਸ਼ਨ ਕੀ ਕਰਦੇ ਆ, ਕਿਸ ਤਰ੍ਹਾਂ ਹੁੰਦਾ ਵਾ, ਕੀ ਹੁੰਦਾ ਵਾ, ਸਾਰਾ ਕੁਝ ਜਿਹੜਾ ਵਾ ਚਾਰ ਵਜੇ ਤੋਂ ਬਾਅਦ ਜਿਹੜਾ ਵਾ ਪਤਾ ਲੱਗ ਜਾਏਗਾ। ਚਾਰ ਵਜੇ ਦੇ ਨਾਲ ਫੇਰ ਆਪਾਂ ਇਸੇ ਤਰ੍ਹਾਂ ਹੀ ਇੱਥੇ ਆਵਾਂਗੇ। ਦੇਖੋ ਜੀ, ਜਿਹੜੀ ਅਗਲੀ ਕਾਰਵਾਈ ਆ ਉਹ ਆਪਾਂ ਜਿਹੜੀ ਆ ਲੀਕਾਂਗੇ ਸਾਰੇ ਆ, ਲੀਕ ਕੇ ਜਿਹੜੇ ਆ ਫੇਰ ਜਿਹੜੀ ਅੱਗੇ ਜਿਹੜੀ ਚੱਲੂਗੀ।
ਹਾਂਜੀ।